ਬਿਕਰਮ ਸਿੰਘ ਮਜੀਠੀਆ ਦੀਆਂ ਕਹਿੰਦੇ ਮੁਸ਼ਕਲਾਂ ਵੱਧ ਸਕਦੀਆਂ ਨੇ। ਈਡੀ ਦੇ ਵੱਲੋਂ ਦੁਬਾਰਾ ਮਾਮਲੇ ਦਾ ਵੇਰਵਾ ਮੰਗਿਆ ਗਿਆ। ਕਿਹੜਾ ਮਾਮਲਾ? ਦਰਅਸਲ ਮਜੀਠੀਆ ਡਰੱਗ ਮਾਮਲਾ, ਕਥਿਤ ਡਰੱਗ ਮਾਮਲਾ ਜਿਹੜਾ ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਨਾਮ ਹੁਣ ਤੱਕ ਸੁਣਾਈ ਦਿੰਦਾ ਰਿਹਾ, ਉਸ ਡਰੱਗ ਮਾਮਲੇ ਬਾਰੇ ਕੁਝ ਵੇਰਵੇ ਈਡੀ ਦੇ ਵੱਲੋਂ ਹੁਣ ਮੰਗੇ ਗਏ ਨੇ ਪੰਜਾਬ ਸਰਕਾਰ ਦੇ ਕੋਲੋਂ, ਕਿਉਂਕਿ ਐਸ I T ਜਿਹੜੀ ਪੰਜਾਬ ਸਰਕਾਰ ਦੀ ਸੀ ਉਹ ਅਜੇ ਤੱਕ ਜਾਂਚ ਕਰ ਰਹੀ ਸੀ ਔਰ ਉਸ ਐਸ I T ਤੋਂ ਬਾਅਦ ਹੁਣ ਈਡੀ ਨੇ ਵੀ ਇਸ ਮਾਮਲੇ ਦੇ ਵਿੱਚ ਇੰਟਰਸਟ ਦਿਖਾਇਆ ਔਰ ਈਡੀ ਇਹਨਾਂ ਮਾਮਲਿਆਂ ਸੰਬੰਧੀ ਹੁਣ ਤੱਕ ਦੀ ਹੋਈ ਜਾਂਚ ਸੰਬੰਧੀ ਸਾਰੇ ਵੇਰਵੇ ਇਕੱਠੇ ਕਰ ਰਹੀ ਹੈ। ਔਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਿਹੜੀਆਂ ਰਿਪੋਰਟਸ ਬਣੀਆਂ ਨੇ ਅੱਜ ਤੱਕ ਜਾਂ ਉਹਨਾਂ ਦੀ ਫਾਈਨੈਂਸ਼ੀਅਲ ਸਟੇਟਮੈਂਟਸ ਜਿਹੜੀਆਂ ਨੇ ਜਿਨ੍ਹਾਂ ਨੂੰ ਵਿਚਾਰਿਆ ਜਾਂਦਾ ਰਿਹਾ ਬਾਰ-ਬਾਰ, ਉਹਨਾਂ ਨੂੰ ਇਕੱਠਿਆਂ ਕੀਤਾ ਜਾ ਰਿਹਾ ਈਡੀ ਦੇ ਵੱਲੋਂ ਔਰ ਇਸ ਮਾਮਲੇ ਨੂੰ ਲੈ ਕੇ ਈਡੀ ਦੀ ਜਿਹੜੀ ਹੈ ਉਹ ਵੱਡੀ ਕਾਰਗੁਜ਼ਾਰੀ ਹੋ ਸਕਦੀ ਹੈ। ਕਿਹਾ ਜਾ ਰਿਹਾ ਕਿ ਈਡੀ ਦੇ ਵੱਲੋਂ ਐਕਸ਼ਨ ਕੀਤਾ ਜਾ ਸਕਦਾ। ਬਿਕਰਮ ਸਿੰਘ ਮਜੀਠੀਆ ਕਹਿੰਦੇ ਈਡੀ ਦੇ ਸ਼ਿਕੰਜੇ ਦੇ ਵਿੱਚ ਫਸ ਸਕਦੇ ਨੇ। ਪਰ ਇਹ ਵੀ ਅੰਦਰ ਖਾਤੇ ਖਬਰ ਆ ਰਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਸੰਬੰਧੀ ਜਿਹੜਾ ਇਹ ਮਾਮਲਾ ਹੈ ਇਹ ਕਾਫੀ ਦੇਰ ਤੋਂ ਕਿਹਾ ਜਾ ਰਿਹਾ ਸੀ ਕਿ ਈਡੀ ਦੇ ਕੋਲ ਜਾਣਾ ਸੀ, ਈਡੀ ਦੇ ਵੱਲ ਇਹ ਮਾਮਲਾ ਜਾਣਾ ਸੀ ਔਰ ਈਡੀ ਨੇ ਇਸ ਉੱਤੇ ਕਾਰਗੁਜ਼ਾਰੀ ਕਰਨੀ ਸੀ। ਹੁਣ ਵਿਜੀਲੈਂਸ ਜਾਂ ਪੰਜਾਬ ਸਰਕਾਰ ਦੀ ਐਸਆਈਟੀ ਜਿਹੜੀ ਬਣੀ ਹੋਈ ਹੈ ਇਹ ਪੰਜਾਬ ਸਰਕਾਰ ਦੀ ਹਦੂਦ ਦੇ ਅੰਦਰ ਆਉਂਦੀਆਂ ਨੇ, ਪਰ ਦੂਜੇ ਪਾਸੇ ਈਡੀ ਜਿਹੜੀ ਹੈ ਉਹ ਸੈਂਟਰ ਗਵਰਨਮੈਂਟ ਦੇ ਅੰਡਰ ਆਉਂਦੀ ਹੈ। ਈਡੀ ਦੇ ਵੱਲੋਂ ਵੱਖ-ਵੱਖ ਲੀਡਰਾਂ ਦੇ ਉੱਤੇ ਵਕਤ ਤੋਂ ਵਕਤ ਕਾਰਵਾਈ ਕੀਤੀ ਜਾਂਦੀ ਰਹੀ ਹੈ, ਜਿਸ ਦੇ ਵਿੱਚ ਇੱਕ ਸਮੇਂ ਦੇ ਉੱਤੇ ਅਰਵਿੰਦ ਕੇਜਰੀਵਾਲ ਵੀ ਫਸਦੇ ਨਜ਼ਰ ਆਏ ਸੀ, ਉਸ ਤੋਂ ਪਹਿਲਾਂ ਮਨੀਸ਼ ਸਿਸੋਦੀਆ ਫਸਦੇ ਨਜ਼ਰ ਆਏ ਸੀ, ਨਾਲ ਦੀ ਨਾਲ ਕਾਂਗਰਸ ਦੇ ਕਈ ਲੀਡਰ ਪੰਜਾਬ ਦੇ ਵਿੱਚ ਫਸਦੇ ਨਜ਼ਰ ਆਏ ਨੇ। ਈਡੀ ਲਗਾਤਾਰ ਕਾਰਗੁਜ਼ਾਰੀ ਕਰਦੀ ਰਹੀ ਹੈ, ਪਰ ਕਿਹਾ ਜਾਂਦਾ ਰਿਹਾ ਕਿ ਈਡੀ ਕੇਂਦਰ ਦੇ ਦੱਸੇ ਕਦਮਾਂ ਦੇ ਉੱਤੇ ਚੱਲਦੀ। ਉਸੇ ਤਰ੍ਹਾਂ ਜਿਵੇਂ ਵਿਜੀਲੈਂਸ ਨੂੰ ਪੰਜਾਬ ਸਰਕਾਰ ਦੇ ਨਾਲ ਜੋੜਿਆ ਜਾਂਦਾ, ਉਸੇ ਤਰ੍ਹਾਂ ਈਡੀ ਨੂੰ ਸੈਂਟਰ ਦੇ ਨਾਲ ਜੋੜਿਆ ਜਾਂਦਾ। ਪਰ ਹੁਣ ਚਰਚਾ ਛਿੜ ਗਈ ਹੈ ਕਿ ਸੈਂਟਰ ਗਵਰਨਮੈਂਟ ਜਿਹੜੀ ਹੈ ਹੁਣ, ਜਾਂ ਕਹਿ ਦਈਏ ਕਿ ਈਡੀ ਜਿਹੜੀ ਸੰਸਥਾ ਆ ਉਹ ਹੁਣ ਇਸ ਮਾਮਲੇ ਦੇ ਉੱਤੇ ਐਕਸ਼ਨ ਕਰਨ ਦੀ ਤਿਆਰੀ ਦੇ ਵਿੱਚ ਹੈ। ਬਿਕਰਮ ਸਿੰਘ ਮਜੀਠੀਆ ਨੇ ਇਸ ਮਾਮਲੇ ਸੰਬੰਧੀ ਜਦੋਂ ਇਹ ਗੱਲ ਸਾਹਮਣੇ ਆਈ ਹੈ ਕਿ ਈਡੀ ਇਸ ਉੱਤੇ ਜਾਂਚ ਕਰ ਸਕਦੀ ਹੈ, ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦਾ ਪਹਿਲਾ ਬਿਆਨ ਵੀ ਸਾਹਮਣੇ ਆਇਆ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਪਰ ਇਸ ਦੇ ਨਾਲ ਨਾਲ ਇਹ ਵੀ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਹੁਣ ਤੱਕ ਇਹ ਇਲਜ਼ਾਮ ਲਾਉਂਦੇ ਰਹੇ ਹੈ ਕਿ ਇੰਨੀ ਦੇਰ ਦੀ ਇਹ ਜਾਂਚ ਚੱਲਦੀ ਪਈ ਹੈ। ਹੁਣ ਤੱਕ ਪੰਜ ਦੇ ਕਰੀਬ ਐਸਆਈਟੀਜ਼ ਬਦਲ ਦਿੱਤੀਆਂ ਗਈਆਂ ਨੇ। ਹਾਲ ਹੀ ਦੇ ਵਿੱਚ ਇੱਕ ਤਾਂ ਨਿਊ ਇਅਰਸ ਦੇ ਕਰੀਬ ਐਸਆਈਟੀ ਦੇ ਮੁਖੀ ਨੂੰ ਬਦਲਿਆ ਗਿਆ ਸੀ, ਕਿਉਂਕਿ ਇਕੱਤੀ ਦਸੰਬਰ ਨੂੰ ਪੁਰਾਣੇ ਮੁਖੀ ਜਿਹੜੇ ਐਸਆਈਟੀ ਦੇ ਸੀ ਮੁਖਵਿੰਦਰ ਸਿੰਘ, ਉਹਨਾਂ ਉਹਨਾਂ ਨੇ ਰਿਟਾਇਰ ਹੋਣਾ ਸੀ, ਉਹ ਰਿਟਾਇਰ ਵੀ ਹੋ ਗਏ ਔਰ ਹੁਣ ਨਵੇਂ ਮੁਖੀ ਦੇ ਅਧੀਨ ਜਿਹੜੀ ਐਸਆਈਟੀ ਹੈ ਉਹ ਕਾਰਜਸ਼ੀਲ ਹੈ ਔਰ ਇਸ ਐਸਆਈਟੀ ਤੋਂ ਵੀ ਸਾਰਾ ਵੇਰਵਾ ਜਿਹੜਾ ਹੁਣ ਤੱਕ ਦਾ ਇਕੱਠਾ ਹੋਇਆ ਉਹ ਸਾਰਾ ਮੰਗਿਆ ਗਿਆ। ਹੁਣ ਤੱਕ ਦੇ ਸਾਰੇ ਬਿਆਨ, ਉਹ ਭਾਵੇਂ ਬਿਕਰਮ ਸਿੰਘ ਮਜੀਠੀਆ ਦੇ ਹੋਣ ਜਾਂ ਫਿਰ ਕਿਸੇ ਹੋਰ ਦੇ ਇਸ ਮਾਮਲੇ ਸੰਬੰਧੀ ਬਿਆਨ ਹੋਣ, ਸਾਰੇ ਇਕੱਠੇ ਕੀਤੇ ਜਾ ਰਹੇ ਨੇ, ਸਾਰੇ ਵੇਰਵੇ ਇਕੱਠੇ ਹੋ ਰਹੇ ਨੇ ਔਰ ਇਹਨਾਂ ਵੇਰਵਿਆਂ ਦੇ ਸੰਬੰਧੀ ਅਗਲੀ ਜਾਂਚ ਜਿਹੜੀ ਆ ਉਹ ਈਡੀ ਦੇ ਵੱਲੋਂ ਕੀਤੀ ਜਾਵੇਗੀ। ਪਰ ਬਾਰ-ਬਾਰ ਬਿਕਰਮ ਸਿੰਘ ਮਜੀਠੀਆ ਕਹਿੰਦੇ ਰਹੇ ਨੇ ਕਿ ਇੰਨੀ ਦੇਰ ਦੀ ਜਾਂਚ ਤੋਂ ਬਾਅਦ ਵੀ ਇੱਕ ਚਲਾਨ ਪੇਸ਼ ਨਹੀਂ ਕੀਤਾ ਜਾ ਸਕਿਆ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ। ਖੈਰ, ਇਹ ਇਲਜ਼ਾਮ ਬੇਸ਼ੱਕ ਲੱਗਦੇ ਰਹੇ ਨੇ ਔਰ ਇਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਹੁਣ ਇਸ ਮਾਮਲੇ ਸੰਬੰਧੀ ਕੀ ਬੋਲੇ ਨੇ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਸੌਰੀ, ਮੈਂ ਇਹ ਵੀਡੀਓ ਥੋੜੇ ਚਿਰ ਪਹਿਲਾਂ ਅਪਲੋਡ ਕਰਨਾ ਚਾਹੁੰਦਾ ਸੀ, ਮਗਰ ਕਿਉਂਕਿ ਮੈਂ ਟਰੈਵਲ ਕਰ ਰਿਹਾ ਸੀ ਤੇ ਮੈਂ ਕਰ ਨਹੀਂ ਸਕਿਆ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਇਹ ਦੱਸ ਕੇ ਮੈਨੂੰ ਬੜੀ ਤਸੱਲੀ ਤੇ ਖੁਸ਼ੀ ਹੋ ਰਹੀ ਹੈ ਕਿ ਭਗਵੰਤ ਮਾਨ ਦੀ ਬੁਖਲਾਹਟ ਅੱਜ ਫੇਰ ਨਜ਼ਰ ਆਈ। ਮਾਨ ਸਾਹਿਬ, ਮੈਨੂੰ ਲੱਗਦਾ ਤੁਹਾਡੇ ਸੁਪਨਿਆਂ 'ਚ ਵੀ ਮਜੀਠੀਆ ਹੀ ਆਉਂਦਾ। ਇਸ ਕਿਸਮ ਨਾਲ ਤੁਸੀਂ ਬੌਂਦਲੇ ਹੋਏ ਹੋ ਕਿ ਇਸ ਮਜੀਠੀਏ ਦਾ ਇਲਾਜ ਕੀ ਆ। ਤੁਹਾਡੇ ਨਾਲ ਸਮਝੌਤਾ ਨਹੀਂ ਕਰਦਾ, ਤੁਹਾਨੂੰ ਟੋਪੀ ਪਾ ਕੇ ਰਾਤ ਦੇ ਹਨੇਰੇ 'ਚ ਕਈ ਕਾਂਗਰਸੀ ਲੀਡਰਾਂ ਵਾਂਗੂ ਆ ਕੇ ਮਿਲਦਾ ਨਹੀਂ, ਤੁਹਾਨੂੰ ਆੜੇ ਹੱਥੀਂ ਲੈਂਦਾ, ਤੁਹਾਡੀ ਸਰਕਾਰ ਨੂੰ, ਤੁਹਾਡੇ ਵਜ਼ੀਰਾਂ ਦੀ ਕਾਰਗੁਜ਼ਾਰੀ ਨੂੰ, ਜੋ ਲੁੱਟ ਖਸੁੱਟ ਤੁਸੀਂ ਕਰਦੇ ਹੋ ਉਸ ਨੂੰ ਉਜਾਗਰ ਕਿਉਂ ਕਰਦਾ ਹੈ? ਅੱਜ ਉਹ ਬੁਖਲਾਹਟ ਫੇਰ ਵੇਖੀ। ਮੈਂ ਪੰਜਾਬ ਦੇ ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਗੱਲ ਦੱਸ ਦਿਆਂ ਜੀ, ਇਹ ਖਬਰ ਪਲਾਂਟ ਕੀਤੀ ਗਈ ਆ, ਮਤਲਬ ਲਵਾਈ ਗਈ ਹੈ। ਔਰ ਇਹ ਖਬਰ ਲਵਾਈ ਕਿਹਨੇ? ਇਹ ਸੂਤਰ ਕੋਈ ਨਹੀਂ ਹੈ, ਇਹ ਸੂਤਰ ਨੇ ਭਗਵੰਤ ਮਾਨ ਸਾਹਿਬ ਆਪ। ਮੈਨੂੰ ਤਾਂ ਇਹ ਖਬਰ ਬੜੇ ਦਿਨ ਦੀ ਸੀ ਕਿ ਭਗਵੰਤ ਮਾਨ ਦੀ ਬੁਖਲਾਹਟ ਇਹ ਜੀ ਹੈ ਮੇਰੇ ਕੇਸ ਨੂੰ ਲੈ ਕੇ ਕਿ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਰੌਲਾ ਇੰਨਾ ਪਾ ਲਿਆ, ਹੁਣ ਮਜੀਠੀਏ ਨੂੰ ਫਸਾਉਣਾ ਕਿਵੇਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਜਿਸ ਈਡੀ ਨੂੰ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਇੰਨਾ ਇੰਨੀਆਂ ਗਾਲਾਂ ਕੱਢਦੀ ਆ, ਕੋਸਦੀ ਆ, ਅਰਵਿੰਦ ਕੇਜਰੀਵਾਲ ਦੇ ਕੇਸ 'ਚ, ਮਨੀਸ਼ ਸਿਸੋਦੀਆ ਦੇ ਕੇਸ 'ਚ, ਸੰਜੇ ਸਿੰਘ ਦੇ ਕੇਸ 'ਚ, ਹੋਰ ਇਹਨਾਂ ਦੇ ਵੱਖ-ਵੱਖ ਲੀਡਰਾਂ ਦੇ ਕੇਸ 'ਚ, ਅੱਜ ਉਸ ਈਡੀ ਨੂੰ ਮੇਰਾ ਕੇਸ ਭੇਜਤਾ। ਸੋ ਦੋਹਰੇ ਮਾਪਦੰਡ ਵੇਖੋ। ਮਗਰ ਇਹਦੇ ਨਾਲ ਇੱਕ ਖਬਰ ਹੋਰ ਨਿਕਲਦੀ ਆ, ਕੇਸ ਭੇਜ ਤਾਂ ਦਿੱਤਾ, ਮੈਨੂੰ ਕੋਈ ਇਸ ਗੱਲ ਦੀ ਦੁੱਖ ਦਰਦ ਨਹੀਂ, ਕਿਉਂਕਿ ਇਹ ਸਰਕਾਰਾਂ ਨੇ ਇਸ ਤਰ੍ਹਾਂ ਹੀ ਧੱਕਾ ਕਰਨਾ ਹੁੰਦਾ ਹੈ। ਮਗਰ ਇਸ ਤਰ੍ਹਾਂ ਨਾਲ ਭਗਵੰਤ ਮਾਨ ਸਾਹਿਬ ਇੱਕ ਗੱਲ ਸਪਸ਼ਟ ਹੋ ਗਈ ਕਿ ਤੁਹਾਡੇ ਪੱਲੇ ਕੱਖ ਨਹੀਂ, ਤੁਹਾਡੇ ਹੱਥ ਖੜੇ ਆ। ਔਰ ਮੈਂ ਹੱਥ ਖੜੇ ਦੀ ਗੱਲ ਕਿਵੇਂ ਕਰਦਾ ਹਾਂ ਕਿ ਵੇਖੋ, ਗਿਆਰਾਂ ਸਾਲ ਹੋ ਗਏ ਜੀ ਅੱਜ ਇਸ ਕੇਸ ਨੂੰ, ਮਜੀਠੀਏ ਤੇ ਆਰੋਪ ਲਾਤਾ ਕਿ ਡਰੱਗ ਵੇਚਦਾ। ਉਹ ਗੱਲ ਤਾਂ ਕਿਸੇ ਨੂੰ ਨਹੀਂ ਭੁੱਲੀ ਕਿ ਕਿਵੇਂ ਕੇਜਰੀਵਾਲ ਸਾਹਿਬ ਨੇ ਮੇਰੇ ਤੋਂ ਮਾਫੀ ਮੰਗੀ ਸੀ ਔਰ ਤੁਸੀਂ ਅਸਤੀਫਾ ਦਿੱਤਾ ਸੀ ਮਾਨ ਸਾਹਿਬ ਆਪਦੀ ਪ੍ਰਧਾਨਗੀ ਤੋਂ, ਮਗਰ ਬੇਸ਼ਰਮ ਹੋ ਤੁਸੀਂ। ਔਰ ਬੇਸ਼ਰਮੀ ਦੀ ਹੱਦ ਜੇ ਕੋਈ ਹੈ ਤੇ ਉਹਦਾ ਦੂਜਾ ਨਾਮ ਭਗਵੰਤ ਮਾਨ ਹੈ। ਤੁਸੀਂ ਅਸਤੀਫਾ ਵਾਪਸ ਲੈ ਲਿਆ, ਅੱਜ ਤੁਸੀਂ ਮੁੱਖ ਮੰਤਰੀ। ਇੱਕ ਸਿੱਟ ਨਹੀਂ, ਪੰਜ ਪੰਜ ਸਿੱਟਾਂ ਤੁਸੀਂ ਬਦਲ ਲਈਆਂ, ਆਲਾ ਆਲਾ ਅਫਸਰ ਲਾ ਕੇ ਵੇਖ ਲਿਆ, ਕੱਖ ਨਹੀਂ ਲੱਭਿਆ। ਔਰ ਇਸ ਲਈ ਅੱਜ ਹੱਥ ਖੜੇ ਹੋਣ ਦਾ ਨਤੀਜਾ ਵੇਖ ਲਓ ਕਿ ਜਿੱਥੇ ਤੁਹਾਨੂੰ ਇੰਨੇ ਸਾਲ ਬੀਤ ਗਏ, ਤਿੰਨ ਸਾਲ ਤੁਹਾਡੀ ਸਰਕਾਰ ਨੂੰ ਹੋ ਗਏ ਲਗਭਗ, ਚਲਾਨ ਤੁਸੀਂ ਨਹੀਂ ਪੇਸ਼ ਕਰ ਪਾ ਰਹੇ, ਚਾਰ ਪੰਜ ਸਿੱਟਾਂ ਬਦਲ ਲੀਆਂ, ਅੱਜ ਅਖੀਰ 'ਚ ਤੁਸੀਂ ਆਪਦੇ ਹੱਥ ਖੜੇ ਕਰਕੇ ਕੇਸ ਹੀ ਈਡੀ ਨੂੰ ਭੇਜਤਾ। ਇਹ ਕੇਸ ਈਡੀ ਨੂੰ ਤੁਸੀਂ ਅੱਜ ਤੋਂ ਕਈ ਦਿਨ ਪਹਿਲਾਂ ਭੇਜਤਾ ਸੀ, ਮਗਰ ਰੌਲਾ ਅੱਜ ਪਵਾਇਆ ਤੁਸੀਂ। ਕਿਉਂ ਪਵਾਇਆ? ਕਿਉਂਕਿ ਮੈਂ ਹਰਜੋਤ ਬੈਂਸ ਤੇ ਉਹਦੀ ਘਰ ਦੀ ਦਾ ਰੌਲਾ ਪਾਇਆ ਕੁਝ ਦਿਨ ਪਹਿਲਾਂ। ਸੋ ਤੁਸੀਂ ਚਾਹੁੰਦੇ ਸੀ ਧਿਆਨ ਭਟਕਾਇਆ ਜਾਵੇ, ਔਰ ਇਹੀ ਨਤੀਜਾ ਕਿ ਅੱਜ ਇਹ ਸਾਰੀ ਗੱਲਾਂ ਨੂੰ ਲੈ ਕੇ ਤੁਸੀਂ ਆਹ ਖਬਰ ਚਲਵਾਈ ਆ। ਚਲੋ ਤੁਹਾਨੂੰ ਅੱਜ ਰਾਤ ਸੌਖੀ ਨੀਂਦ ਆ ਜੇ, ਮੈਨੂੰ ਖੁਸ਼ੀ ਆ। ਮਗਰ ਮਾਨ ਸਾਹਿਬ, ਤੁਸੀਂ ਤਾਂ ਮੁੱਖ ਮੰਤਰੀ ਹੋ, ਤੁਸੀਂ ਉਹ ਮੁੱਖ ਮੰਤਰੀ ਹੋ ਜਿਹੜਾ ਕਹਿ ਰਿਹਾ ਸੀਗਾ ਮੈਂ ਕੇਸ ਫਾਈਲਸ ਨੂੰ ਰੀਰਾਈਟ ਕਰ ਰਿਹਾ। ਗੈਰ ਕਾਨੂੰਨੀ ਕੰਮ ਐਸਆਈਟੀ ਡੀਜੀਪੀ ਲੈਵਲ ਤੋਂ ਸ਼ੁਰੂ ਹੋਈ ਸੀ, ਅੱਜ ਆ ਕੇ ਬਹੁਤ ਛੋਟੇ ਲੈਵਲ ਅਬ ਡੀਆਈਜੀ ਦੇ ਲੈਵਲ ਤੇ ਡਿੱਗ ਗਈ ਆ, ਥੱਲੇ ਇੰਸਪੈਕਟਰ ਐਸਪੀ ਪੈ ਗਏ। ਚਲੋ ਉਹ ਤੁਹਾਡੀ ਮਰਜ਼ੀ ਆ, ਕਿਉਂਕਿ ਉਹਨਾਂ ਨੂੰ ਤੁਸੀਂ ਆਰਮ ਟਵਿਸਟ ਕਰਨਾ ਚਾਹੁੰਦੇ ਆਪਣੇ ਤਰੀਕੇ ਨਾਲ, ਮਗਰ ਉਹ ਵੀ ਨਹੀਂ ਤੁਹਾਡੇ ਆਖੇ ਲੱਗੇ। ਭਾਈ ਚਲਾਨ ਪੇਸ਼ ਕਰੀਦਾ, ਜੇ ਤੁਹਾਡੇ ਕੋਲ ਹੈ ਨਾ ਕੁਝ ਸਬੂਤ ਤੇ ਚਲਾਨ ਪੇਸ਼ ਕਰੋ। ਇਹ ਅਖਬਾਰਾਂ 'ਚ, ਟੀਵੀ 'ਚ ਛੇੜਛਾੜੀ ਕਰਨੀ, ਮੀਡੀਆ ਟ੍ਰਾਇਲ ਕਰਨਾ, ਇਹ ਸਿਰਫ ਸਿਆਸੀ ਮਫਾਦ ਲਈ ਹੁੰਦਾ, ਕਿਉਂਕਿ ਅਸਲ ਫੈਸਲਾ ਕਿ ਭਗਵੰਤ ਮਾਨ ਸੱਚਾ ਕਿ ਮਜੀਠੀਆ ਸੱਚਾ, ਇਸ ਗੱਲ ਦਾ ਫੈਸਲਾ ਹੋਣਾ ਆਨਰੇਬਲ ਕੋਰਟਸ 'ਚ। ਔਰ ਕੋਰਟਸ ਦਾ ਤਾਂ ਮੂੰਹ ਨਹੀਂ ਕਰਦੇ ਤੁਸੀਂ। ਕੋਰਟਸ 'ਚ ਤੁਸੀਂ ਜੇ ਤੁਹਾਡੇ ਕੋਲ ਇੰਨਾ ਪ੍ਰੂਫ ਸੀ ਫਿਰ ਈਡੀ ਨੂੰ ਭੇਜਣ ਦੀ ਲੋੜ ਨਹੀਂ ਸੀ, ਕਿਉਂਕਿ ਈਡੀ ਬਾਰੇ ਤਾਂ ਤੁਸੀਂ ਆਪ ਕੀ ਕੁਝ ਬੋਲਿਆ, ਮੈਂ ਤੁਹਾਡੇ ਬਿਆਨ ਚਲਾਉਂਗਾ ਕੱਲ ਪਰਸੋਂ ਤੱਕ, ਕੀ ਕੁਝ ਤੁਸੀਂ ਈਡੀ ਬਾਰੇ ਬੋਲਦੇ ਰਹੇ ਹੋ, ਕੇਜਰੀਵਾਲ ਸਾਹਿਬ ਕੀ ਕੁਝ ਬੋਲਦੇ ਰਹੇ ਹੋ। ਇਸ ਲਈ ਸਰਕਾਰ ਤੁਹਾਡੀ, ਮੁੱਖ ਮੰਤਰੀ ਤੁਸੀਂ, ਹੋਮ ਮਿਨਿਸਟਰ ਤੁਸੀਂ, ਐਸਆਈਟੀ ਤੁਸੀਂ ਬਣਾਉਣ ਵਾਲੇ, ਤੇ ਭਾਈ ਇੰਨਾ ਕੁਝ ਸੀਗਾ ਤੇ ਕੋਰਟ 'ਚ ਦੇ ਦਿੰਦੇ ਤੇ ਕੋਰਟ 'ਚ ਫੈਸਲਾ ਹੋ ਜਾਂਦਾ ਕਿ ਤੁਸੀਂ ਸੱਚ ਬੋਲ ਰਹੇ ਹੋ, ਝੂਠ ਬੋਲ ਰਹੇ ਹੋ। ਇਸ ਲਈ ਮੈਂ ਬੜੇ ਵਿਸਥਾਰ ਨਾਲ, ਆਰਾਮ ਨਾਲ ਬਹਿ ਕੇ ਇੱਕ ਇੱਕ ਚੀਜ਼ ਦਾ ਜਵਾਬ ਵੀ ਦਊਂਗਾ। ਮਗਰ ਮੈਂ ਇੱਕ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਅੱਜ ਭਗਵੰਤ ਮਾਨ ਨੇ ਫੇਰ ਮੇਰੇ ਅੱਗੇ ਲੰਮਾ ਪਿਆ, ਹਾਰ ਮੰਨੀ। ਅੱਜ ਹਾਰ ਕਿਸ ਤਰ੍ਹਾਂ ਮੰਨੀ? ਆਪਦੇ ਕੋਲੋਂ ਕੇਸ ਹੁਣ ਆਉਣ ਨੂੰ ਭੇਜਦਾ। ਇਹ ਯਾਦ ਹੋਵੇ ਤੁਹਾਨੂੰ ਕਿ ਦੋ ਹਜ਼ਾਰ ਚੌਦਾਂ ਚੋਂ ਇਹਨਾਂ ਨੇ ਈਡੀ ਦੇ ਹਵਾਲੇ ਦੀ ਸਟੇਟਮੈਂਟਸ ਲੈ ਕੇ, ਜਿਹੜੀ ਅੰਡਰ ਸੈਕਸ਼ਨ ਪੰਜਾਹ ਸਟੇਟਮੈਂਟਸ ਹੁੰਦੀ ਆ, ਉਹਦੇ ਤੇ ਬੇਸ ਤੇ ਇਹ ਕੇਸ ਦਰਜ ਕੀਤਾ ਸੀ। ਔਰ ਜੇ ਸੈਕਸ਼ਨ ਪੰਜਾਹ ਪੀਐਮਐਲਏ ਦੀ ਸਟੇਟਮੈਂਟਸ ਦਾ ਆਨਰੇਬਲ ਸੁਪਰੀਮ ਕੋਰਟ ਨੇ ਗੱਲ ਕਹਿਤੀ ਹੈ ਕਿ ਇਹਨਾਂ ਸਟੇਟਮੈਂਟਸ ਦਾ ਮੁੱਲ ਕੋਈ ਨਹੀਂ, ਇਹਨਾਂ ਦਾ ਵਜੂਦ ਕੋਈ ਨਹੀਂ, ਮਗਰ ਹੁਣ ਰੌਲਾ ਇੰਨਾ ਪਾਇਆ, ਮਜੀਠੀਆ ਘੇਰਦਾ ਤੇ ਕੁਛ ਤਾਂ ਕਰਨਾ ਸੀ, ਅੱਜ ਇਹੀ ਨਤੀਜਾ। ਇਸ ਲਈ ਸਾਧ ਸੰਗਤ ਜੀ, ਅੱਜ ਤਾਂ ਮੈਂ ਇਹ ਸ਼ਾਰਟ ਵੀਡੀਓ ਹੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ।
ਠੋਕ ਵਜਾ ਕੇ ਸਰਕਾਰ ਨਾਲ ਲੜਦਾ ਆ। ਭਗਵੰਤ ਮਾਨ ਤੇ ਇਹਦੀ ਸਮੁੱਚੀ ਕੈਬਨਿਟ ਦੀ ਸਰਕਾਰ ਦੀ ਪੋਲ ਖੋਲਦਾ ਰਹੂੰਗਾ। ਇਹਨਾਂ ਦੀ ਟਿਕਾ ਕੇ ਚੀਕਾਂ ਕਢਾਊ ਇਹਨੂੰ, ਇਹਦੇ ਸੁਪਨਿਆਂ 'ਚ ਵੀ ਮਜੀਠੀਆ ਆਊ। ਤੇ ਮੈਨੂੰ ਆਪਦੇ ਸੱਚੇ ਪਾਤਸ਼ਾਹ ਤੇ ਪੂਰਨ ਭਰੋਸਾ, ਗਿਆਰਾਂ ਸਾਲ ਹੋ ਗਏ ਮੈਨੂੰ ਇੱਕ ਗੱਲ ਰਿਪੀਟ ਕਰਦਿਆਂ ਨੂੰ ਕਿ ਜਿੱਤ ਸੱਚਾਈ ਦੀ ਹੋਊਗੀ, ਗੁਰੂ ਦੀ ਕਿਰਪਾ। ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਡਰੱਗ ਕਿੱਥੇ, ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਮੈਨੂੰ ਕਿਹੜੇ ਡਰੱਗ ਲਾਰਡ ਤੋਂ ਪੈਸੇ ਆਏ ਆ। ਜੇ ਇਹਨਾਂ ਦੇ ਪੱਲੇ ਕੁਝ ਹੁੰਦਾ ਤੇ ਇਹਨੇ ਹੁਣ ਤੱਕ ਕੋਰਟ 'ਚ ਦੇ ਦੇਣਾ ਸੀ। ਕਰੋੜਾਂ ਰੁਪਈਆ, ਪੱਚੀ ਪੱਚੀ ਲੱਖ ਰੁਪਈਆ ਇੱਕ ਤਰੀਕ ਤੇ ਖਰਚ ਕਰਕੇ ਮੇਰੇ ਖਿਲਾਫ ਵਕੀਲ ਖੜੇ ਕੀਤੇ ਆ, ਸਰਕਾਰੀ ਖਜ਼ਾਨੇ ਦੀ ਦੁਰਵਰਤੋਂ ਕੀਤੀ ਆ, ਸਿਰਫ ਇਸ ਲਈ ਕਿਉਂਕਿ ਪਰਸਨਲ ਕਿੜ ਕੱਢਣੀ ਆ। ਮਗਰ ਆਨਰੇਬਲ ਹਾਈ ਕੋਰਟ 'ਚ ਜਦ ਮੇਰੀ ਜ਼ਮਾਨਤ ਹੋਈ ਸੀ, ਉਸ ਜ਼ਮਾਨਤ ਵੇਲੇ ਵੀ ਡਬਲ ਬੈਂਚ ਨੇ ਸਪਸ਼ਟ ਕਰਤਾ ਸੀ ਕਿ there is no evidence against Majithia, ਔਰ ਅੱਜ ਵੀ ਮੈਂ ਉਸ ਗੱਲ ਤੇ ਕਾਇਮ ਆ। ਔਰ ਸਾਧ ਸੰਗਤ ਜੀ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਪੰਜਾਬ ਦੀ ਹੱਕ ਸੱਚ ਦੀ ਲੜਾਈ ਮੈਂ ਲੜਦਾ ਰਹੂੰਗਾ। ਜ਼ੀਰੋ ਕੰਪਰੋਮਾਈਜ਼ ਹੋਊਗਾ ਇਸ ਸ਼ਰਾਬੀ ਮੁੱਖ ਮੰਤਰੀ ਨਾਲ। ਔਰ ਭਾਊ, ਜਿੰਨਾ ਜ਼ੋਰ ਲਾਉਣਾ ਮਿੱਤਰਾ ਲਾ ਲਈਂ, ਮਜੀਠੀਆ ਆ ਖਲੋਤਾ ਹੀ, ਸੱਚ ਜਿੱਤੂਗਾ। ਜਿਹੜੀ ਮਰਜ਼ੀ ਇਨਕੁਆਇਰੀ ਜਿੱਥੋਂ ਮਰਜ਼ੀ ਕਰਾ ਲਈਂ, ਔਰ ਮੈਂ ਉਹਨਾਂ ਇਨਕੁਆਇਰੀ 'ਚ ਜਾ ਕੇ ਆਪ ਦਾ ਪੱਖ ਵੀ ਪੇਸ਼ ਕਰੂੰਗਾ। ਮਗਰ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਗਈ ਅੱਜ ਕਿ ਹੱਥ ਤੇਰੇ ਵੀ ਖੜੇ ਹੋ ਗਏ ਆ, ਨਹੀਂ ਤਾਂ ਚਲਾਨ ਤੂੰ ਪੇਸ਼ ਕਰ ਦਿੰਦਾ ਆਪਦੀ ਪੰਜਾਬ ਪੁਲਿਸ ਦੇ ਥਰੂ, ਤੈਨੂੰ ਈਡੀ 'ਚ ਭੇਜਣ ਦੀ ਨਹੀਂ ਲੋੜ ਹੁੰਦੀ। ਸ਼ਾਇਦ ਪਹਿਲਾ ਕੇਸ ਹੈ ਈਡੀ ਤੋਂ ਚਲਾਇਆ, ਈਡੀ ਨੇ ਕੁਝ ਨਹੀਂ ਕੀਤਾ, ਫਿਰ ਪੰਜਾਬ ਪੁਲਿਸ ਦੇ ਚੱਕਰਾਂ 'ਚ ਪਾ ਲਿਆ, ਚੰਨੀ ਨੇ ਕਿੜ ਕੱਢੀ, ਉਸ ਤੋਂ ਬਾਅਦ ਤੁਸੀਂ ਜ਼ੋਰ ਲਾ ਲਿਆ, ਹੁਣ ਫੇਰ ਈਡੀ ਤੇ ਭੇਜਤਾ। ਇਹਦਾ ਮੁਕਸ ਇਹਦਾ ਮਤਲਬ ਤੁਹਾਡੀ ਕਮਜ਼ੋਰੀ ਹੈ, ਤੁਹਾਡੀ ਨਾਕਾਮੀ ਹੈ। ਚਲੋ, ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਬੜੇ ਵਿਸਥਾਰ ਨਾਲ ਇਹਦੇ ਬਾਰੇ ਸਾਰੀ ਗੱਲ ਰੱਖੂੰਗਾ, ਮਗਰ ਮੈਂ ਜਿਹੜੇ ਵੀ ਤੱਥ ਰੱਖੂੰਗਾ ਭਾਈ ਉਹ ਮੀਡੀਆ ਟ੍ਰਾਇਲ ਤੇ ਗਿਣਿਆ ਜਾਊਗਾ। ਇਸ ਲਈ ਮੈਂ ਤਾਂ ਚਾਹੁੰਦਾ ਕਿ ਇੱਕ ਵੀ ਪ੍ਰੂਫ ਹੋਵੇ, ਤੁਸੀਂ ਚਲਾਨ ਪੇਸ਼ ਕਰੋ, ਕੋਰਟ ਫੈਸਲਾ ਕਰੇ। ਲੋਕਾਂ ਨੂੰ ਭੰਬਲ ਭੂਸਾ ਜਾਂ ਮੈਨੂੰ ਤੁਸੀਂ ਇਸ ਤਰ੍ਹਾਂ ਕਰਕੇ ਤੁਸੀਂ ਸਮਝੋ ਕਿ ਮਜੀਠੀਆ ਚੁੱਪ ਕਰ ਜਾਊ, ਮਜੀਠੀਆ ਨਹੀਂ ਚੁੱਪ ਕਰੂ, ਠਾ ਠਾ ਵੱਜੂ ਤੁਹਾਡੇ ਹਿੱਕ ਤੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।